ਬਹੁਤ ਹੀ ਸਤਿਕਾਰਯੋਗ ਗੁਰੂ ਦੀ ਸਾਜੀ ਨਮਾਜੀ ਸਾਧ ਸੰਗਤ ਜੀਓ, ਲਵਾਓ ਹਾਜ਼ਰੀਆਂ, ਆਖੋ ਗੱਜ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਜੋ ਮਜ਼ਮੂਨ ਪੇਸ਼ ਕਰਨ ਲੱਗਿਆ, ਗੁਰੂ ਤੇਗ ਬਹਾਦਰ ਪਾਤਸ਼ਾਹ ਨੌਵੇਂ ਪਾਤਸ਼ਾਹ ਹਿੰਦ ਦੀ ਚਾਦਰ ਦੇ ਪਰਥਾਏ ਆ, ਉਹਨਾਂ ਦਾ 350 ਸਾਲਾ ਸ਼ਹੀਦੀ ਦਿਵਸ ਆ ਰਿਹਾ ਹੈ। ਉਹਨੂੰ ਮੁੱਖ ਰੱਖਦੇ ਹੋਏ ਮੈਂ ਕੁਝ ਕਵਿਤਾਵਾਂ ਆਪ ਜੀ ਦੇ ਭੇਟ ਕਰਨ ਲੱਗਿਆ। ਜਦੋਂ ਔਰੰਗਜ਼ੇਬ ਨੇ ਦਿੱਲੀ ਦੇ ਤਖਤ 'ਤੇ ਬਹਿ ਕੇ ਹੁਕਮ ਕਰ ਦਿੱਤਾ ਵੀ ਮੈਂ ਇੱਕ ਧਰਮ ਚਲਾਉਣਾ, ਇਸਲਾਮ ਧਰਮ ਚਲਾਉਣਾ, ਤਾਂ ਕਸ਼ਮੀਰ ਦੇ ਵਿੱਚ ਹਿੰਦੂਆਂ ਦੇ ਉੱਤੇ ਜ਼ੁਲਮ ਕਰਨੇ ਸ਼ੁਰੂ ਕਰ ਦਿੱਤੇ ਨੇ। ਕਸ਼ਮੀਰ ਦੇ ਵਿੱਚ ਪੰਡਤਾਂ 'ਤੇ ਜ਼ੁਲਮ ਕਰਨੇ ਸ਼ੁਰੂ ਕਰ ਦਿੱਤੇ। ਦੁਨੀਆ ਤਰਾਹ ਤਰਾਹ ਕਰ ਉੱਠੀ। ਔਰੰਗਜ਼ੇਬ ਐਸਾ ਪਾਪੀ ਸੀ ਜਿਸ ਨੇ ਆਪਦੇ ਭਰਾ ਨੂੰ ਵੀ ਨਹੀਂ ਬਖਸ਼ਿਆ। ਈਦ ਵਾਲੇ ਦਿਨ ਆਪਣੇ ਭਰਾ ਦਾ ਸਿਰ ਵੱਢ ਕੇ ਆਪਣੇ ਪਿਤਾ ਨੂੰ ਕੈਦ ਦੇ ਵਿੱਚ ਭੇਟ ਕੀਤਾ ਸੀ। ਉਹ ਔਰੰਗਜ਼ੇਬ ਕਿਸੇ ਦਾ ਕੀ ਭਲਾ ਕਰ ਸਕਦਾ ਹੈ? ਸੁਣੋ, ਜਦੋਂ ਕਸ਼ਮੀਰੀ ਪੰਡਤਾਂ 'ਤੇ, ਹਿੰਦੂਆਂ 'ਤੇ ਜ਼ੁਲਮ ਹੋਣ ਲੱਗਿਆ ਤੇ ਪੰਡਤ ਅਮਰਨਾਥ ਦੇ ਮੰਦਰ ਦੇ ਵਿੱਚ ਇਕੱਠੇ ਹੋਏ ਨੇ, ਪੁਕਾਰਾਂ ਕਰੀਆਂ। ਉੱਥੋਂ ਇੱਕ ਅਗੰਮੀ ਆਵਾਜ਼ ਆਈ ਹੈ ਵੀ ਜੇ ਤੁਹਾਡਾ ਧਰਮ ਬਚਾ ਸਕਦਾ ਹੈ ਤਾਂ ਨੌਵੇਂ ਨਾਨਕ ਗੁਰੂ ਤੇਗ ਬਹਾਦਰ ਹਿੰਦ ਦੀ ਚਾਦਰ ਉਹੀ ਬਚਾ ਸਕਦੇ ਨੇ। ਆ ਕੇ ਨੌਵੇਂ ਪਾਤਸ਼ਾਹ ਦੇ ਦਰਬਾਰ ਦੇ ਵਿੱਚ ਜਿਵੇਂ ਪੰਡਤਾਂ ਨੇ ਪੁਕਾਰ ਕੀਤੀ ਹੈ ਤੇ ਉਸ ਵੇਲੇ ਦੀ ਕਵਿਤਾ ਇਉਂ ਬੇਨਤੀ ਕੀਤੀ ਜਾ ਰਹੀ ਹੈ ਜੀ, ਸੁਣੀਏ। ਕਸ਼ਮੀਰ ਵਿੱਚੋਂ ਪੰਡਤ ਜਾ ਆਏ ਚੱਲ ਕੇ, ਕਸ਼ਮੀਰ ਵਿੱਚੋਂ ਪੰਡਤ ਜਾ ਆਏ ਚੱਲ ਕੇ, ਬਹਿ ਗਏ ਨੌਵੇਂ ਗੁਰੂ ਦਾ ਦਵਾਰਾ ਮੱਲ ਕੇ, ਬਹਿ ਗਏ ਨੌਵੇਂ ਗੁਰੂ ਦਾ ਦਵਾਰਾ ਮੱਲ ਕੇ। ਓ ਪੰਡਤਾਂ ਤੋਂ ਸੁਣ ਦੁੱਖ ਸਾਰਾ ਗੁਰੂ ਜੀ, ਪੰਡਤਾਂ ਤੋਂ ਸੁਣ ਦੁੱਖ ਸਾਰਾ ਗੁਰੂ ਜੀ, ਦੁਖੀਆਂ ਦਾ ਬਣ ਗਏ ਸਹਾਰਾ ਗੁਰੂ ਜੀ, ਦੁਖੀਆਂ ਦਾ ਬਣ ਗਏ ਸਹਾਰਾ ਗੁਰੂ ਰੋਂਦੇ ਕਰ ਲਾਉਂਦੇ ਨਹੀਂ ਝੱਲੇ ਜਾਂਦੇ ਐ, ਰੋਂਦੇ ਕਰ ਲਾਉਂਦੇ ਨਹੀਂ ਝੱਲੇ ਜਾਂਦੇ ਐ, ਰੋ ਰੋ ਕੇ ਸਾਰੀ ਵਾਰਤਾ ਸੁਣਾਉਂਦੇ ਐ, ਰੋ ਰੋ ਕੇ ਸਾਰੀ ਵਾਰਤਾ ਸੁਣਾਉਂਦੇ ਐ। ਦੁੱਖਾਂ ਦਾ ਪਹਾੜ ਲੱਗੇ ਭਾਰਾ ਗੁਰੂ ਜੀ, ਦੁੱਖਾਂ ਦਾ ਪਹਾੜ ਲੱਗੇ ਭਾਰਾ ਗੁਰੂ ਜੀ, ਦੁਖੀਆਂ ਦਾ ਬਣ ਗਏ ਸਹਾਰਾ ਗੁਰੂ ਜੀ, ਦੁਖੀਆਂ ਦਾ ਬਣ ਗਏ ਸਹਾਰਾ ਗੁਰੂ ਜੀ। ਉਹ ਸਾਡੇ ਉੱਤੇ ਰੰਗਾ ਜ਼ੁਲਮ ਕਮਾ ਰਿਹਾ ਹੈ, ਸਾਡੇ ਉੱਤੇ ਰੰਗਾ ਜ਼ੁਲਮ ਕਮਾ ਰਿਹਾ ਹੈ, ਧੱਕੇ ਨਾਲ ਸਾਨੂੰ ਸਰਾਂ ਚ ਲਿਜਾ ਰਿਹਾ ਹੈ, ਧੱਕੇ ਨਾਲ ਸਾਨੂੰ ਸਰਾਂ ਚ ਲਿਜਾ ਰਿਹਾ ਹੈ। ਅਤਿਆਚਾਰ ਹੋ ਰਿਹਾ ਭਾਰਾ ਗੁਰੂ ਜੀ, ਅਤਿਆਚਾਰ ਹੋ ਰਿਹਾ ਭਾਰਾ ਗੁਰੂ ਜੀ, ਦੁਖੀਆਂ ਦਾ ਬਣ ਗਏ ਸਹਾਰਾ ਗੁਰੂ ਜੀ, ਦੁਖੀਆਂ ਦਾ ਬਣ ਗਏ ਸਹਾਰਾ ਗੁਰੂ ਜੀ। ਮੰਦਰਾਂ ਦੇ ਵਿੱਚੋਂ ਜੀ ਆਵਾਜ਼ ਆਈ ਐ, ਮੰਦਰਾਂ ਦੇ ਵਿੱਚੋਂ ਜੀ ਆਵਾਜ਼ ਆਈ ਐ, ਨੌਵੇਂ ਗੁਰੂ ਹੋਣੇ ਤੁਸਾਂ ਦੇ ਸਹਾਈ ਐ, ਨੌਵੇਂ ਗੁਰੂ ਹੋਣੇ ਤੁਸਾਂ ਦੇ ਸਹਾਈ ਐ। ਕੱਟਣਗੇ ਦੁੱਖ ਤੁਹਾਡਾ ਸਾਰਾ ਗੁਰੂ ਜੀ, ਕੱਟਣਗੇ ਦੁੱਖ ਤੁਹਾਡਾ ਸਾਰਾ ਗੁਰੂ ਜੀ, ਦੁਖੀਆਂ ਦਾ ਬਣ ਗਏ ਸਹਾਰਾ ਗੁਰੂ ਜੀ, ਦੁਖੀਆਂ ਦਾ ਬਣ ਗਏ ਸਹਾਰਾ ਗੁਰੂ ਜੀ। ਉਹ ਨਾਨਕ ਦੀ ਗੱਦੀ ਤੇ ਬਿਰਾਜਮਾਨ ਹੈ, ਨਾਨਕ ਦੀ ਗੱਦੀ ਤੇ ਬਿਰਾਜਮਾਨ ਹੈ, ਸਿੱਖ ਧਰਮ ਦੀ ਲਹਿਰਾਂ ਦੀ ਸ਼ਾਨ ਹੈ, ਸਿੱਖ ਧਰਮ ਦੀ ਲਹਿਰਾਂ ਦੀ ਸ਼ਾਨ ਹੈ। ਕਰਨ ਦੁੱਖਾਂ ਦਾ ਛੁਟਕਾਰਾ ਗੁਰੂ ਜੀ, ਕਰਨ ਦੁੱਖਾਂ ਦਾ ਛੁਟਕਾਰਾ ਗੁਰੂ ਜੀ, ਦੁਖੀਆਂ ਦਾ ਬਣ ਗਏ ਸਹਾਰਾ ਗੁਰੂ ਜੀ, ਦੁਖੀਆਂ ਦਾ ਬਣ ਗਏ ਸਹਾਰਾ ਗੁਰੂ ਜੀ। ਡੁੱਬ ਰਹੀ ਬੇੜੀ ਸਾਡੀ ਮੰਝਧਾਰ ਜੀ, ਡੁੱਬ ਰਹੀ ਬੇੜੀ ਸਾਡੀ ਮੰਝਧਾਰ ਜੀ, ਫੜ ਕੇ ਤੇ ਤੁਸਾਂ ਨੇ ਲਗਾਉਣੀ ਪਾਰ ਜੀ, ਫੜ ਕੇ ਤੇ ਤੁਸਾਂ ਨੇ ਲਗਾਉਣੀ ਪਾਰ ਜੀ। ਉਹ ਦਿਸਦਾ ਨਾ ਕੋਈ ਵੀ ਕਿਨਾਰਾ ਗੁਰੂ ਜੀ, ਦਿਸਦਾ ਨਾ ਕੋਈ ਵੀ ਕਿਨਾਰਾ ਗੁਰੂ ਜੀ, ਦੁਖੀਆਂ ਦਾ ਬਣ ਗਏ ਸਹਾਰਾ ਗੁਰੂ ਜੀ, ਦੁਖੀਆਂ ਦਾ ਬਣ ਗਏ ਸਹਾਰਾ ਗੁਰੂ ਜੀ। ਹੋਰ ਸਾਨੂੰ ਕਿਸੇ ਪਾਸੇ ਮਿਲੇ ਢੋਈ ਨਾ, ਹੋਰ ਸਾਨੂੰ ਕਿਸੇ ਪਾਸੇ ਮਿਲੇ ਢੋਈ ਨਾ, ਤੁਹਾਡੇ ਤੋਂ ਬਗੈਰ ਜੀ ਸਹਾਰਾ ਕੋਈ ਨਾ, ਤੁਹਾਡੇ ਤੋਂ ਬਗੈਰ ਜੀ ਸਹਾਰਾ ਕੋਈ ਨਾ। ਉਹ ਬਣਨਗੇ ਕੁਤਬ ਮਨਾਰਾ ਗੁਰੂ ਜੀ, ਬਣਨਗੇ ਕੁਤਬ ਮਨਾਰਾ ਗੁਰੂ ਜੀ, ਦੁਖੀਆਂ ਦਾ ਬਣ ਗਏ ਸਹਾਰਾ ਗੁਰੂ ਜੀ, ਦੁਖੀਆਂ ਦਾ ਬਣ ਗਏ ਸਹਾਰਾ ਗੁਰੂ ਜੀ। ਸਾਡੀ ਕੋਈ ਜਿਉਣ ਦੀ ਰਹੀ ਨਾ ਆਸ ਜੀ, ਸਾਡੀ ਕੋਈ ਜਿਉਣ ਦੀ ਰਹੀ ਨਾ ਆਸ ਜੀ, ਮੰਨ ਲਵੋ ਆਪ ਸਾਡੀ ਅਰਦਾਸ ਜੀ, ਮੰਨ ਲਵੋ ਆਪ ਸਾਡੀ ਅਰਦਾਸ ਜੀ। ਲੱਗੇ ਸਾਧੂ ਕਰਨ ਪਿਆਰਾ ਗੁਰੂ ਜੀ, ਲੱਗੇ ਸਾਧੂ ਕਰਨ ਪਿਆਰਾ ਗੁਰੂ ਜੀ, ਦੁਖੀਆਂ ਦਾ ਬਣ ਕੇ ਸਹਾਰਾ ਗੁਰੂ ਜੀ, ਦੁਖੀਆਂ ਦਾ ਬਣ ਕੇ ਸਹਾਰਾ ਗੁਰੂ ਜੀ।
ਇੰਨਾ ਕੁਝ ਖਿਮਾ ਦਾ ਜਾਚਕ ਹਾਂ। ਜੇ ਕਿਸੇ ਨੂੰ ਕੋਈ ਸ਼ਬਦ ਗਲਤ ਲੱਗਿਆ ਹੋਵੇ ਤਾਂ ਅਣਜਾਣ ਕਿਸੇ ਸਮਝ ਕੇ ਮਾਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।